ਅ, ਇਹ ਸਾਡੀ ਡਿਊਟੀ ਬਣਦੀ ਸੀ, ਅਸੀਂ ਲੇਟ ਆ, ਅਸੀਂ ਦ- ਮਤਲਬ ਕਿ ਬਹੁਤ ਦੇਰ ਕਰਤੀ ਆ। ਸਾਨੂੰ ਇਹ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ, ਪਰ ਮੈਂ ਮਾਫੀ ਵੀ ਮੰਗਦਾ ਇਹਦੇ ਵਾਸਤੇ ਤੇ ਵਾਤਾਵਰਨ ਦਿਵਸ ਦੇ ਵਾਸਤੇ ਅੱਜ ਦੀ ਵਧਾਈ ਵੀ ਦਿੰਦਾ ਵਾਂ। ਔਰ ਮੈਂ ਸਾਰੇ ਹੀ ਅੱਜ ਸਾਡੇ ਮੇਰੇ ਸਾਥੀ ਆਮ ਆਦਮੀ ਪਾਰਟੀ ਦੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਸਾਰੇ ਸਤਿਕਾਰਯੋਗ ਅੱਜ ਇਕੱਠੇ ਹੋਏ ਸੀਗੇ ਅੱਜ ਵਾਤਾਵਰਨ ਦਿਵਸ ਤੇ ਇਸੀ ਸ਼ੁਰੂਆਤ ਕਰਨ ਵਾਸਤੇ। ਔਰ ਅਸੀਂ ਹਰ ਵਾਰਡ ਦੇ ਵਿੱਚ ਡੇਲੀ ਮਤਲਬ ਕਿ ਦਰਖਤ ਲਾਉਣ ਦੀ ਬੇਨਤੀ ਕੀਤੀ ਆ ਔਰ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਜਿੱਥੇ ਤੁਸੀਂ ਦਰਖਤ ਲਾਉਂਦੇ ਹੋ, ਜਿੱਥੇ ਸੌ ਦਰਖਤ ਲਾਉਣਾ ਉੱਥੇ ਦਸ ਦਰਖਤ ਲਾਓ, ਤੇ ਪਰ ਉਹਨੂੰ ਬੱਚੇ ਮੈਂ ਬੱਚਿਆਂ ਨੂੰ ਪਾਲਦੇ ਹਾਂ ਉਸ ਤਰ੍ਹਾਂ ਬੱਚਿਆਂ ਨੂੰ ਤਿੰਨ ਟਾਈਮ ਖੁਰਾਕ ਦਿੰਦੇ ਹੋ, ਤਿੰਨ ਟਾਈਮ ਉਹਨੂੰ ਪਾਣੀ ਖਾਦ ਜ਼ਰੂਰ ਦਿਓ, ਤਾਂ ਕਿ ਜਿਵੇਂ ਬੱਚੇ ਸਾਡੇ ਵੱਧਦੇ ਫੁੱਲਦੇ ਨੇ ਉਹਨਾਂ ਨੂੰ ਖੁਰਾਕ ਨਾਲ, ਉਸ ਤਰ੍ਹਾਂ ਸਾਡੇ ਬੱਚਿਆਂ ਨੂੰ ਵਧੀਆ ਆਕਸੀਜਨ ਮਿਲ ਸਕੇ, ਸਾਡੇ ਬੱਚੇ ਬਿਮਾਰੀਆਂ ਤੋਂ ਬਚ ਸਕਣ। ਅੱਜ ਉਹ ਸਾਰਿਆਂ ਨੇ ਪ੍ਰਣ ਕੀਤਾ ਵਾ ਤੇ ਸਾਰੇ ਨੇ ਆਪਣਾ ਆਪਣਾ ਮਤਲਬ ਕਿ ਵਾਅਦਾ ਇਹ ਕੀਤਾ ਵੀ ਅਸੀਂ ਡੇਲੀ ਦਰਖਤ ਲਾਵਾਂਗੇ ਔਰ ਉਹਨਾਂ ਨੂੰ ਪਾਲਾਂਗੇ ਵੀ ਆਪਣੇ ਬੱਚਿਆਂ ਨੂੰ।
ਪੂਰੇ ਵਰਲਡ ਦੀ, ਦੁਨੀਆ ਦੀ ਇੱਕ ਸਮੱਸਿਆ ਬਣਦੀ ਜਾ ਰਹੀ ਹੈ, ਕਿਉਂਕਿ ਜੋ ਧਰਤੀ ਦਾ ਤਾਪਮਾਨ ਹੈ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ। ਹਰ ਵਾਰੀ ਨਵੇਂ ਰਿਕਾਰਡ ਟੁੱਟਦੇ ਆ। ਉਹਦਾ ਕਾਰਨ ਇਹੀ ਹੈ ਕਿ ਅਸੀਂ ਦਰਖਤ ਕੱਟ ਰਹੇ ਹਾਂ ਅਤੇ ਬਿਲਡਿੰਗਾਂ ਵਧਾ ਰਹੇ ਹਾਂ। ਜਿੰਨੀਆਂ ਬਿਲਡਿੰਗਾਂ ਵੱਧਦੀਆਂ, ਜਿੰਨੇ ਏਸੀ ਚੱਲਦੇ, ਉਨੀ ਗਰਮੀ ਦਾ ਬਾਹਰਲਾ ਤਾਪਮਾਨ ਵੱਧ ਜਾਂਦਾ। ਇਸ ਕਰਕੇ ਸਾਨੂੰ ਚਾਹੀਦਾ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ। ਵੈਸੇ ਹੁਣ ਵੈਸੇ ਤਾਂ ਹੁਣ ਲੋਕਾਂ 'ਚ ਕਾਫੀ ਜਾਗਰਤੀ ਆ ਗਈ ਹੈ, ਅੱਗੇ ਇਹ ਨਹੀਂ ਸੀ। ਹੁਣ ਤਾਂ ਲੋਕ ਆਪਣੇ ਆਪ ਹੀ ਮਹਿਸੂਸ ਕਰਨ ਲੱਗ ਪਏ ਆ ਕਿ ਅਸੀਂ ਜੇ ਰੁੱਖ ਵੱਢਾਂਗੇ ਤਾਂ ਗਰਮੀ ਵਧੂਗੀ। ਅਤੇ ਅਸੀਂ ਵੀ ਇਸੇ ਮੁਹਿੰਮ ਦੀ ਅੱਜ ਮੈਡਮ ਜਸਪ੍ਰੀਤ ਕੌਰ ਜੀ ਜ਼ਿਲ੍ਹਾ ਭਾਸ਼ਾ ਅਫਸਰ ਹੈ ਲਾਇਬ੍ਰੇਰੀ ਤੋਂ, ਅਸੀਂ ਸ਼ੁਰੂਆਤ ਕਰ ਰਹੇ ਹਾਂ ਨਵੇਂ ਥਾਂ ਥਾਂ ਰੁੱਖ ਲਾਉਣ ਦੀ। ਅਤੇ ਅਸੀਂ ਇੱਕ ਸ਼ਗਨ ਦੇ ਤੌਰ 'ਤੇ ਇੱਥੇ ਪਹਿਲਾਂ ਨਿੰਮ ਦੇ ਰੁੱਖ ਲਾ ਰਹੇ ਹਾਂ ਲਾਇਬ੍ਰੇਰੀ ਦੇ ਵਿੱਚ ਹੀ। ਇਸ ਤੋਂ ਬਾਅਦ ਫਿਰ ਹੋਰ ਥਾਵਾਂ 'ਤੇ ਵੀ ਜਿੱਥੇ ਜਿੱਥੇ ਜ਼ਰੂਰਤ ਹੈਗੀ ਆ। ਹਾਂ, ਇਸ ਤਰ੍ਹਾਂ ਲਾਵਾਂਗੇ ਕਿ ਜਿਹੜੇ ਉੱਥੇ ਲਾਈਏ ਜਿੱਥੇ ਕੋਈ ਉਹਦੀ ਦੇਖਭਾਲ ਕਰਨ ਵਾਲਾ ਵੀ ਹੋਵੇ, ਪਾਣੀ ਪਾਉਣ ਵਾਲਾ ਹੋਵੇ, ਉਹਦੀ ਰੱਖਿਆ ਕਰਨ ਵਾਲਾ ਹੋਵੇ। ਅਤੇ ਗਰਮੀ ਕਾਫੀ, ਇਹ ਗਰਮੀ ਦਾ ਕਾਫੀ ਪ੍ਰਕੋਪ ਹੈ। ਅਸੀਂ ਇਸ ਚੀਜ਼ ਨੂੰ ਮੁੱਖ ਰੱਖ ਕੇ ਛਬੀਲ ਲਾਈ ਹੈ। ਛਬੀਲ ਇਸ ਵੇਲੇ ਲੋਕਾਂ ਨੂੰ ਬੜੇ ਪਾਣੀ ਦੀ ਲੋੜ ਹੈ। ਗਰਮੀ ਦੇ ਵਿੱਚ ਕੋਈ ਆਉਂਦਾ ਜਾਂਦਾ, ਕਈ ਵਾਰੀ ਰਸਤੇ 'ਚ ਕੋਈ ਨਲਕਾ ਨਹੀਂ ਲੱਭਦਾ, ਚਲੋ ਛਬੀਲ ਲੱਗੀ ਹੋਏ, ਲੋਕ ਬੋਤਲਾਂ 'ਚ ਭਰ ਕੇ ਪਾਣੀ ਵੀ ਲੈ ਜਾਂਦੇ, ਪਾਣੀ ਪੀ ਵੀ ਲੈਂਦੇ। ਅਤੇ ਮੇਰੀ ਅਪੀਲ ਹੈ ਲੋਕਾਂ ਨੂੰ ਕਿ ਗਰਮੀ ਤੋਂ ਬਚਣ ਲਈ ਇੱਕ ਤਾਂ ਅੱਤ ਧੁੱਪੇ ਧੁੱਪ ਦੇ ਸਮੇਂ 'ਚ ਕੋਸ਼ਿਸ਼ ਕਰੋ ਕਿ ਨਾ ਨਿਕਲਿਆ ਜਾਵੇ, ਜੇ ਕੋਈ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਨਿਕਲਿਆ ਜਾਵੇ। ਅਤੇ ਬਾਕੀ ਪਾਣੀ ਜ਼ਰੂਰ ਪੀਓ, ਪਾਣੀ ਪੀਂਦੇ ਰਹੋ, ਕਿਉਂਕਿ ਗਰਮੀ 'ਚ ਪਸੀਨੇ ਨਾਲ ਤੁਹਾਡੇ ਅੰਦਰਲੇ ਪਾਣੀ ਦੀ ਕਮੀ ਹੁੰਦੀ ਆ। ਇਸ ਕਰਕੇ ਪਾਣੀ ਜ਼ਰੂਰ ਪੀਂਦੇ ਰਹੋ, ਵਿੱਚ ਲੂਣ ਪਾ ਕੇ ਜ਼ਰੂਰ ਪਾਣੀ ਪੀਓ, ਕਿਉਂਕਿ ਸੋਡੀਅਮ ਨਿਕਲਦਾ ਪਸੀਨੇ ਦੇ ਰਾਹੀਂ ਅਤੇ ਸੋਡੀਅਮ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੈ।